ਪਰ ਤੁਹਾਡੀ ਰਸੋਈ 'ਚ ਡੋਰੀ ਦਿਖਾਣੀ ਬੜੇ ਸਾਲਾਂ ਬਾਅਦ। ਕਈਆਂ ਨੇ ਵੀਡੀਓ 'ਚ ਦੇਖ ਕੇ ਨਾ ਬਹੁਤ ਕੁਝ ਕਮੈਂਟ ਕਰਨੇ ਆ ਇਹ ਵੀ ਯਾਦ ਆ ਜਾਣਾ ਉਹਨਾਂ ਨੂੰ।
ਹਾਂਜੀ। ਟਰੇ ਵੀ ਲਿਆਉਂਦੀ।
ਨਹੀਂ, ਟਰੇ ਦੀ ਲੋੜ ਨਹੀਂ ਹੈ, ਆਪਾਂ ਦੇਸੀ ਬੰਦੇ ਇੱਥੇ ਬੈਠ ਕੇ ਚਾਹ ਪੀਣੀ ਤੁਹਾਡੇ ਕੋਲ।
ਆਏ ਵੀ।
ਆਹ ਹੈ ਡੋਰੀ ਹੈ?
ਹਾਂਜੀ।
ਹਾਂ, ਅੱਛਾ, ਆਹ ਹੈ ਡੋਰੀ।
ਹਾਂਜੀ।
ਹਾਂ, ਆਹ ਡੋਰੀ ਚੱਲ ਰਹੀ ਹੈ, ਕਮਾਲ ਹੈ। ਹਾਂ, ਠੀਕ ਹੈ। ਅੱਛਾ, ਇਹ ਆਹ ਜਿਹੜੀ ਤੁਸੀਂ ਡੋਰੀ ਹੈ ਨਾ, ਮੈਨੂੰ ਦੇਖ ਕੇ ਐਂ ਲੱਗਿਆ, ਸਹੀ ਕਹਿਣਾ ਮੈਂ ਵੀ ਮੈਂ ਆਪਣੇ ਘਰ 'ਚ ਹੀ ਲੈ ਕੇ ਜਾਣੀ ਇਹ ਡੋਰੀ।
ਹਾਂਜੀ। 20 ਰੁਪਏ ਦੀ ਆਉਣੀ ਆ।
ਹਾਂ, ਉਹ ਅਸੀਂ ਚਮਚ ਨਾਲ ਹਿਲਾਉਂਦੇ ਰਹਿੰਦੇ ਨਾ, ਉਹ ਚੰਗਾ ਜਿਹਾ ਨਹੀਂ ਬਣਦੀ ਗੱਲ।
ਹਾਂਜੀ, ਇਹ ਲੈ ਕੇ ਜਾਇਓ ਤੁਸੀਂ।
ਹਾਂ।
ਇਹ ਪਤਾ ਕਿੰਨੇ 20-50 ਦੀ ਆ ਜਾਣੀ ਬਸ।
ਨਾ, ਪਰ ਹੈ ਬੜੀ ਵਧੀਆ ਚੀਜ਼ ਹੈ ਇਹ।
ਹਾਂਜੀ ਹਾਂਜੀ।
ਸਾਰੀ ਚਾਹ ਦਾਲ ਦੂਲ ਨੂੰ ਵੀ ਇਹ ਘੁਮਾਈ ਜਾ ਸਕਦੀ ਹੈ ਨਾ।
ਹਾਂਜੀ, ਦਾਲ ਵੀ ਜਿਹੜਾ ਕੁਛ ਮਰਜ਼ੀ ਕਰ ਲਓ ਇਹਦੇ ਨਾਲ। ਅਸੀਂ ਬਸ ਚਾਹ ਨੂੰ ਲਾਈ ਹੋਈ ਇਹ ਦੁੱਧ ਨੂੰ।
ਹਾਂ। ਨਹੀਂ, ਆਹ ਚਾਹ ਤੇ ਦੁੱਧ ਨੂੰ ਬਹੁਤ ਵਧੀਆ ਚੀਜ਼ ਲੱਗੀ ਮੈਨੂੰ ਇਹ।
ਹਾਂਜੀ, ਚਾਹ ਚਾਹ ਤੇ ਦੁੱਧ ਆਪਣਾ। ਹੁਣ ਕਿਹੜਾ ਉਹ ਵੈਸੇ ਡੰਡੀ ਵਾਲੇ ਤਾਂ ਹੁੰਦੇ ਆ ਵੀਰੇ, ਜਿਹੜੇ ਫੜਨੇ ਵਾਲੇ ਹੁੰਦੇ ਆ।
ਹਾਂ।
ਅਸੀਂ ਇਹਦੇ ਨਾਲ ਕਰਦੇ ਆ, ਨਿਆਣਿਆਂ ਤੇ ਕਈ ਵਾਰ ਨਹੀਂ ਪੈਂਦੀ ਚਾਹ, ਇਹਦੇ ਨਾਲ ਪਾ ਲੈਂਦੀ ਆ ਡੋਰੀ ਨਾਲ।
ਲਓ ਗੱਲ ਹੈ ਜੀ। ਹਾਂ, ਅੱਛਾ, ਹੁਣ ਡੋਰੀ ਨਾਲੇ ਪਾਉਣੀ ਤੁਸੀਂ ਹੈ?
ਹਾਂਜੀ, ਡੋਰੀ ਨਾਲੇ।
ਅੱਛਾ, ਹਾਂ, ਅੱਛਾ, ਪਹਿਲਾਂ ਗਲਾਸ 'ਚ ਪਾ ਲੈਣੀ ਹੈ, ਫੇਰ ਕੱਪਾਂ 'ਚ ਪਾਉਣੀ ਹੈ।
ਫੇਰ ਕੱਪਾਂ 'ਚ ਪਾਉ। ਹਾਂਜੀ।
ਸਿੱਧੀ ਕੱਪਾਂ 'ਚ ਨਹੀਂ ਪਾਣੀ?
ਨਹੀਂ, ਫੇਰ ਕੱਪ ਲਿਬੜ ਜਾਂਦੇ ਆ ਨਾ ਆਲੇ ਦੁਆਲੇ ਦੇ।
ਅੱਛਾ, ਲਿਬੜਨ ਨਹੀਂ ਦੇਣੇ।
ਹਾਂਜੀ ਹਾਂ।
ਅੱਛਾ, ਲਓ ਜੀ, ਆਹ ਦੇਸੀ ਚਾਹ ਦੇਸੀ ਤਰੀਕੇ ਨਾਲ ਦੇਸੀ ਚੁੱਲ੍ਹੇ ਤੇ ਬਣੀ ਹੋਈ। ਔਰ ਸੰਧੂਆਂ ਦੇ ਵਿੱਚ ਅਸੀਂ ਮਨਪ੍ਰੀਤ ਕੌਰ ਭੈਣ ਦੇ ਘਰ ਦੇ ਵਿੱਚ ਰਸੋਈ ਦਾ ਸ਼ੂਟ ਕਰਨ ਆਏ ਤੇ ਬੜੇ ਪਿਆਰ ਦੇ ਨਾਲ ਆ ਦੇਸੀ ਜਿਹੇ ਚੁੱਲ੍ਹੇ ਤੇ ਉਹਨਾਂ ਨੇ ਚਾਹ ਪਿਲਾਈ। ਬਹੁਤ ਵਧੀਆ ਜੀ, ਬਹੁਤ ਚੰਗਾ ਲੱਗਿਆ ਜੀ।